ਰੋਜੀ ਰੋਟੀ ਦੀ ਬਾਹਰ ਲਗੇ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ ਤੇ ਛੜਕ ਹਸਤੇ ਦੇ ਵਿੱਚ ਉਹਨਾਂ ਦੇ ਐਕਸੀਡੈਂਟ ਹੋ ਗਿਆ ਤਾਂ ਉੱਥੇ ਮੌਤ ਹੋ ਗਈ ਆ ਕਮਾਈ ਦਾ ਸਾਥ ਇਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ ਉਹ ਉਹਨਾਂ ਦੇ ਸਿਰ ਤੇ ਚੱਲਦਾ ਸੀਗਾ ਉਹੀ ਗਿਆ ਸੀਗੇ ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਵਜ੍ਹਾ ਤੇ ਗਿਆ ਸੀਗਾ ਹੁਣ ਗਿਆ ਉਹ ਵੀ ਹਲੇ ਉਹ ਵੀ ਹਲੇ ਪੜ੍ਹਦਾ ਹੀ ਆ ਹਲੇ ਲਾਸ਼ ਵੀ ਨਹੀਂ ਆਉਣੀ ਹੈ ਕਿ ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਣੀ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ ਪਰ 200000 ਰੁਪਏ ਲੱਗ ਜਾਂਦਾ ਹੁਣ ਗਰੀਬ ਪਰਿਵਾਰਾ ਜਿਹੜਾ 200000 ਲਾਊਗਾ 300000 ਲਾਊਗਾ ਗਰੀਬ ਪਰਿਵਾਰ ਹੋਣ ਕਰਕੇ ਪਰ ਬੋਡੀ ਤਾਂ ਲਾਸ਼ ਮੰਗਾ ਨਹੀਂ ਸਕਦੇ ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਆ ਕਿ ਪ੍ਰਬੰਧ ਦੀ ਮਾਨੀ ਹੋਵੇ ਸੁਣ ਲੋ ਜੀ ਸੁਣ ਹੁੰਦੀ ਆ ਕੀ ਹੈ ਨੌਜਵਾਨ ਮੁੰਡਾ ਬੜਾ ਸੋਝਵਾਨ ਸੀਗਾ ਤੇ ਤਿੰਨ ਬੱਚੇ ਉਹਦੇ ਭੱਲੇ ਥੋੜੀ ਉਮਰ ਉਹਨਾਂ ਦੀ ਰੋਜੀ ਰੋਟੀ ਦੀ ਬਾਹਰ ਲੱਗੇ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆਨ ਨੂੰ ਹਲੇ ਤੇ ਛੜਕ ਹਫ਼ਤੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਤੇ ਮੌਤ ਹੋ ਗਈ ਆ ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਨੇ ਬਿਲਕੁਲ ਇਹਨਾਂ ਦੀ ਕੋਈ ਸ਼ਹੀਦਦਹ ਦਿੱਤੀ ਜਾਵੇ ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਪੜੇ ਲੈ ਕੇ ਬੱਚੇ ਆ ਸਾਡੀ ਇਹ ਅਪੀਲ ਹੈ ਜੀ ਇਹਨਾਂ ਨੂੰ ਸਰਕਾਰ ਨੌਜਵਾਨ ਦੀ ਕਿੰਨੀ ਉਮਰ ਸੀ ਉਮਰ ਇਹ ਵੀ 42 43 ਸਾਲ ਦੀ ਉਮਰ ਸੀ ਜੀ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਤਕਰੀਬਨ ਜੀ 5-6 ਮਹੀਨੇ ਹੋਏ ਸੀ ਗਿਆ ਨੂੰ ਪਰਿਵਾਰ ਦੇ ਵਿੱਚ ਹੋਰ ਕੋਈ ਇਹਨਾਂ ਦੇ ਦੋ ਬੇਟੇ ਆ ਜੀ ਇੱਕ ਬੇਟੀ ਆ ਤੇ ਮਾਤਾ ਆ ਤੇ ਕਰਦੇ ਆ ਉਹਨਾਂ ਦੇ ਪਾਦਰ ਦੀ ਪਹਿਲਾਂ ਡੈਥ ਹੋ ਗਈ ਸੀ ਵੀ ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ ਕਮਾਈ ਦਾ ਸਾਧਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ ਉਹ ਇਹਨਾਂ ਦੇ ਸਿਰ ਤੇ ਚੱਲਦਾ ਸੀਗਾ ਉਹੀ ਗਿਆ ਸੀਗੇ ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਵੇस्ते ਗਿਆ ਸੀਗਾ ਹੁਣ ਗਿਆ ਉਹ ਵੀ ਹੱਲੇ ਉਹ ਵੀ ਹਿੰਦੇ ਪੜ੍ਹਦਾ ਹੀ ਆ ਹੱਲੇ ਤੇ ਇਹੀ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਇਹਨਾਂ ਦਾ ਕੋਈ ਸੋਚਿਆ ਜਾਵੇ ਕੋਈ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ ਪਰਿਵਾਰ ਦੀ ਹਾਲਤ ਵਿੱਚੋਂ ਕਹੋ ਜੀ ਠੀਕ ਠੀਕ ਹੈ ਜੀ ਕੋਈ ਜ਼ਿਆਦਾ ਹੋਣੀ ਹੈਗਾ ਮਾੜਾ ਮੋਟਾ ਹੀ ਆ ਕੋਈ ਉਹ ਦਾ ਨਾਮ ਚਰਤੇ ਜੀ ਦਾ ਗਰੀਬ ਹੈ ਜੀ ਗਰੀਬ ਪਰਿਵਾਰ ਆ ਜੀ ਅਸੀਂ ਅੱਜ ਪਿੰਡ ਹੰਬੋਲ ਖੜੇ ਆ ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ ਮੁੰਡਾ ਬਾਹਰ ਗਿਆ ਸੀਗਾ ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ ਤੇ ਇਹ ਪਰਿਵਾਰ ਬਹੁਤ ਸੌ ਪਰਿਵਾਰ ਆ ਤੇ ਬਹੁਤ ਪਿੰਡ ਦੇ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀ ਕਿ ਇਹ ਬੰਦਾ ਆਪਣੀ ਜਿਹੜਾ ਪ੍ਰੀਤਮ ਸਿੰਘ ਆ ਮੁੰਡਾ ਪੀਤੀ ਕਮਾਈ ਕਰਨ ਗਿਆ ਸੀ ਮਤ ਆਪਣੇ ਬਾਹਲੇ ਮੁਲਕ ਚ ਅਮਰੀਕਾ ਤੇ ਜਦੋਂ ਉੱਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ ਅੱਜ ਸਾਨੂੰ ਪਤਾ ਲੱਗਿਆ ਸਵੇਰੇ ਕਿ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ ਕਮਾਈ ਦਾ ਸਾਧਨ ਸੀਗਾ ਘਰ ਦਾ ਤੇ ਉਹ ਮੁੰਡੇ ਦੀ ਜਿਹੜੀ ਡੈਥ ਹੋ ਗਈ ਕਿਤੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਦੀ ਕਿਤੇ ਅੱਜ ਉਹ ਲਾਸ਼ ਆਣੀ ਉਹਦੀ। ਲਾਸ਼ ਵੀ ਨਹੀਂ ਆਣੀ ਹੈ ਕਿ ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ 20-30 ਲੱਖ ਰੁਪਏ ਲੱਗ ਜਾਂਦਾ। ਹੁਣ ਗਰੀਬ ਪਰਿਵਾਰ ਆ ਜਿਹੜਾ 20 ਲੱਖ ਦਊਗਾ 30 ਲੱਖ ਦਊਗਾ। ਤੇ ਹੁਣ ਸਾਡੇ ਅਸੀਂ ਤਾਂ ਸਾਰੇ ਪਿੰਡ ਵਾਲਿਆਂ ਨੇ ਇਹ ਗੱਲ ਕੀਤੀ ਆ ਵੀ ਬਰੀ ਪਰਿਵਾਰ ਹੋਣ ਕਰਕੇ ਆਪਾਂ ਬੋਡੀ ਦਾ ਲਾਸ਼ ਮਗਾ ਨਹੀਂ ਸਕਦੇ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰ ਸਕਦੇ ਆਂ ਵੀ ਪਰਵਾਦੀ ਮਾਰੀ ਮੋਟੇ ਸੁਣ ਲੋ ਜੀ ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ ਬੱਚਿਆਂ ਨੂੰ ਮਾਂ ਪਿਓ ਦਾ ਉਹਦਾ ਪਿਓ ਦਾ ਆਪਣਾ ਚਿਹਰਾ ਵੀ ਦਿਖ ਜਵੇ ਹਨਾ ਚੱਲ ਇਹੀ ਬੜਾ ਸੂਨ ਹੁੰਦਾ ਹੈ ਘਰ ਲਈ ਆ ਬੱਚੇ ਆ ਛੋਟਾ ਕੁੜੀ ਆ ਮੁੰਡਾ ਆ ਕਹਣਾ ਤੇ ਇਹੀ ਬੇਨਤੀ ਹੈ ਜੀ ਸਾਡੀ ਤਾਂ ਅ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ ਐਕਸੀਡੈਂਟ ਹੋ ਗਿਆ ਸਾਨੂੰ ਤਾਂ ਹੀ ਫੋਨ ਆਏ ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰਾਂ ਨੂੰ ਜਾਣਦਾ ਆ ਉਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਮੁੰਡਾ ਜਿਹੜਾ ਪ੍ਰੀਤਨ ਉਹਦਾ ਐਕਸੀਡੈਂਟ ਹੋ ਗਿਆ ਉਥੋਂ ਵੀ ਹੌਲੀ ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਵਧੀਆ ਬਣੀ ਹੋਸੀ ਲੱਗੇ ਜੀ ਮੁੰਡਾ ਕੰਮ ਕਰਦਾ ਲੱਕੜ ਦਾ ਕੰਮ ਕਰਦਾ ਸੀਗਾ ਫਰਾਣਾ ਕੰਮ ਕਰਦਾ ਸੀਗਾ ਮਿਹਨਤੀ ਸੀ ਮੁੰਡਾ ਜੀ ਬਹੁਤ ਸੁਭਾਅ ਵੀ ਮੁੰਡੇ ਦਾ ਬਹੁਤ ਵਧੀਆ ਦੀ ਤੇ ਜੀ